ਹਰ ਇੱਕ ਬੰਦਾ ਸੁੱਖ ਦੀ ਭਾਲ ਦੇ ਵਿੱਚ ਹੈ ਕਿ ਕਿਤੋਂ ਨਾ ਕਿਤੋਂ ਆਤਮਿਕ ਆਨੰਦ ਮਿਲ ਜਾਵੇ, ਪਰ ਕਾਰਨ ਕੀ ਹੈ ਕਿ ਉਹ ਸੁੱਖ ਮਨੁੱਖ ਨੂੰ ਮਿਲਦਾ ਨਹੀਂ। ਉਹ ਨਾ ਸੁੱਖ ਮਿਲਣ ਦਾ ਕਾਰਨ ਭਗਤ ਕਬੀਰ ਸਾਹਿਬ ਜੀ ਇਸ ਪਾਵਨ ਸ਼ਲੋਕ ਵਿੱਚ ਕਹਿੰਦੇ ਆ, ਕਬੀਰ ਜਾ ਦਿਨ ਹਉ ਮੂਆ ਪਾਛੈ ਪਿਆ ਆਨੰਦ। ਕਹਿੰਦੇ ਉਹ ਸੁੱਖ, ਉਹ ਆਨੰਦ ਕਿਵੇਂ ਮਿਲੇਗਾ? ਜਿੱਦਣ ਤੇਰੇ ਅੰਦਰੋਂ ਕਬੀਰ ਜਾ ਦਿਨ ਹਉ ਮੂਆ, ਹਉ ਦਾ ਭਾਵ ਹੈ ਮੈਂ, ਮੈਂ ਚੰਗਾ ਹਾਂ, ਮੈਂ ਸਿਆਣਾ ਹਾਂ, ਮੈਂ ਸੋਹਣਾ ਹਾਂ, ਮੈਂ ਚਲਾਕ ਹਾਂ, ਮੈਂ ਦੁਨੀਆ ਦਾ ਧਨਾਢ ਹਾਂ। ਜਿੱਦਣ ਇਹ ਗੱਲ ਕਬੀਰ ਸਾਹਿਬ ਜੀ ਕਹਿੰਦੇ ਤੇਰੇ ਅੰਦਰੋਂ ਮੁੱਕ ਗਈ ਨਾ, ਕਬੀਰ ਜਾ ਦਿਨ ਹਉ ਮੂਆ ਪਾਛੈ ਪਿਆ ਆਨੰਦ। ਕਹਿੰਦੇ ਜਿੱਦਣ ਇਹ ਮੈਂ ਮੇਰੀ ਮੁੱਕ ਗਈ ਨਾ, ਫਿਰ ਉਸ ਦੇ ਪਿੱਛੋਂ ਵੇਖੀ ਤੇਰੇ ਅੰਦਰ ਆਨੰਦ ਕੀ ਮਿਲਦਾ ਹੈ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਬਿੰਦ। ਕਹਿੰਦੇ ਨਿਰਾ ਸੁੱਖ ਹੀ ਨਹੀਂ, ਮੋਹਿ ਮਿਲਿਓ ਪ੍ਰਭ ਆਪਣਾ। ਕਹਿੰਦੇ ਜਦੋਂ ਅੰਦਰੋਂ ਮੈਂ ਤੇ ਮੇਰੀ ਮੁੱਕ ਗਈ ਨਾ, ਉਸ ਪਰਮਾਤਮਾ ਨੇ ਤੇਰੇ ਅੰਦਰ ਵਾਸ ਕਰ ਲੈਣਾ, ਉਸ ਉਸ ਪਰਮਾਤਮਾ ਨੇ ਤੇਰੇ ਅੰਦਰ ਟਿਕਾਣਾ ਕਰ ਲੈਣਾ। ਤੇ ਕਹਿੰਦੇ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜਹਿ ਗੋਬਿੰਦ। ਤੇ ਤੇਰੇ ਨਾਲ ਦੇ ਜਿਹੜੇ ਸੰਗੀ ਨੇ, ਤੇਰੇ ਗਿਆਨ ਇੰਦਰੇ, ਕੰਨ, ਅੱਖਾਂ, ਹੱਥ, ਪੈਰ, ਸਾਰੇ ਹੀ ਉਸ ਪਰਮਾਤਮਾ ਦਾ ਨਾਮ ਧਿਆਉਣ ਲੱਗ ਜਾਣਗੇ, ਉਸ ਪਰਮਾਤਮਾ ਦੀ ਕੀਰਤੀ ਕਰਨ ਲੱਗ ਜਾਣਗੇ।